ਕੀ ਬਿਮਾਰੀ ਸੀ ਤੁਹਾਨੂੰ ਤੇ ਉਹਦਾ ਕਿਸ ਤਰ੍ਹਾਂ ਇਲਾਜ ਹੋਇਆ ਤੇ ਕਿਹੜੀ ਜਗ੍ਹਾ ਤੋਂ ਹੋਇਆ?
ਹਾਰਟ ਦੀ ਪ੍ਰੋਬਲਮ ਆਈ, ਜਦੋਂ ਟੈਸਟ ਕਰਾਇਆ ਸੀ, ਗੁਰਦਾਸਪੁਰ ਵਾਲਿਆਂ ਤੇ ਜਵਾਬ ਦੇ ਦਿੱਤਾ ਵੀ ਅੰਮ੍ਰਿਤਸਰ ਜਾਓ।
ਜੀ।
ਉਹ ਵੀ ਦੁਕਾਨ ਵਾਲਾ ਕਹਿੰਦਾ ਵੀ ਨਹੀਂ, ਇਹ ਪੰਜ ਵਾਲੇ ਜਿਹੜੇ ਬੰਦ ਹੋ ਗਏ ਆ, ਦਸ ਵਾਲੇ ਚਾਲੂ ਕਰਤੇ ਉਹਨਾਂ ਨੇ।
ਸੋਚਿਆ ਸੀ ਅਗਰ ਇਹ ਦਸ ਵਾਲਾ ਵੀ ਨਾ ਹੁੰਦਾ ਤਾਂ ਇਲਾਜ ਕਿਸ ਤਰੀਕੇ ਹੁੰਦਾ ਤੁਹਾਡਾ?
ਫਿਰ ਤੇ ਮੁਸ਼ਕਿਲ ਵੀ ਸੀ ਨਾ।
ਕਦੀ ਪੈਂਹਠ ਸਾਲਾਂ 'ਚ ਪਹਿਲਾਂ ਕਦੀ ਇਦਾਂ ਦੀ ਸਰਕਾਰ ਵੇਖੀ ਕਿ ਇ- ਇੰਨਾ ਵੱਡਾ ਇਲਾਜ ਸੀ ਤੁਹਾਡਾ ਬਿਲਕੁਲ ਫ੍ਰੀ ਖਾਤੇ ਜਿਹੜਾ ਉਹ ਹੋ ਗਿਆ ਹੋਵੇ?
ਨਹੀਂ, ਪਹਿਲਾਂ ਕੋਈ ਸਰਕਾਰ ਨਹੀਂ ਵੇਖੀ।
ਇੱਧਰ ਉੱਧਰ ਫਿਰ ਕੇ ਅਤੇ ਕੁੜੀ ਨੇ ਕਾਰਡ ਬਣਵਾਇਆ ਅਤੇ ਜਿਹਦਾ ਸਾਨੂੰ ਬਹੁਤ ਜ਼ਿਆਦਾ ਲਾਭ ਮਿਲਿਆ ਜੀ।
ਇਹ ਕਾਰਡ ਬਣਵਾਉਣ ਦੇ ਲਈ ਕਿਸੇ ਤਰੀਕੇ ਦਾ ਕੋਈ ਪੈਸਾ, ਜਦੋਂ ਰਜਿਸਟ੍ਰੇਸ਼ਨ ਕਰਵਾਉਣ ਗਏ ਸੀ, ਕਿਸੇ ਨੇ ਕੋਈ ਪੈਸਾ ਪੂਸਾ ਲਿੱਤਾ ਜਾਂ ਬਿਲਕੁਲ ਫ੍ਰੀ ਬਣਿਆ?
ਨਹੀਂ ਸਰ, ਇਹਦਾ ਪੈਸਾ ਵੀ ਨਹੀਂ ਲੱਗਾ, ਸਿਰਫ ਕੈਫੇ ਤੋਂ ਦਸ ਵੀਹ ਰੁਪਏ ਉਹਨਾਂ ਨੇ ਕੱਢਣ ਦੇ ਜ਼ਰੂਰ ਲਏ। ਇਹਦੇ ਨਾਲ ਦਾ ਕਾਰਡ ਜ਼ਰੂਰ ਬਣਾਓ ਅਤੇ ਇਹ ਕੀ ਇਹਦਾ ਪੂਰਾ ਪੂਰਾ ਤੁਹਾਨੂੰ ਲਾਭ ਮਿਲੇਗਾ ਜੀ। ਬਹੁਤ ਧੰਨਵਾਦ ਹੈ ਜੀ ਸਰਕਾਰ ਦਾ। ਚਿੰਤਾ ਦੇ ਵਿੱਚ ਹੀ ਕਿ ਇੰਨਾ ਤਗੜਾ ਇਲਾਜ ਜਿਹੜਾ ਸਾਨੂੰ ਡਾਕਟਰਾਂ ਨੇ ਦੱਸ ਦਿੱਤਾ ਢਾਈ ਤੋਂ ਤਿੰਨ ਲੱਖ ਦਾ, ਵੀ ਕਿੱਦਾਂ ਅਸੀਂ ਕਰਵਾ ਸਕਦੇ ਹਾਂ ਜੀ।
ਜੇ ਆਪਣੇ ਖਰਚੇ ਤੋਂ ਕਰਾਉਣਾ ਹੁੰਦਾ ਤੇ ਕਿੰਨੀਆਂ ਕੁ ਮੁਸ਼ਕਲਾਂ ਆਉਣੀਆਂ ਸੀ?
ਸਰ, ਆਪਣੇ ਖਰਚੇ ਤੋਂ ਤਾਂ ਸਾਨੂੰ ਕੋਈ ਉਮੀਦ ਨਹੀਂ ਸੀ ਅਤੇ ਬੜੇ ਹਾਲਾਤ ਕਿ ਬਹੁਤ ਮਾੜੇ ਹੋ ਗਏ ਸੀ। ਹਾਂਜੀ।
ਪੰਜਾਬ ਸਰਕਾਰ ਦਾ ਵਧੀਆ ਉਪਰਾਲਾ ਹੈ।
ਹਾਂਜੀ ਜੀ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਰਕਾਰ ਦਾ। ਆਉਣ ਵਾਲੇ ਸਮੇਂ 'ਚ ਵੀ ਇਹੀ ਸਰਕਾਰ ਬਣੇ।
ਬਿਮਾਰੀ ਸਿਰਫ ਬੰਦੇ ਨਹੀਂ ਸਗੋਂ ਘਰ ਨੂੰ ਵੀ ਹਿਲਾ ਦਿੰਦੀ ਹੈ। ਜਦੋਂ ਬਿਮਾਰੀ ਕਿਸੇ ਘਰ 'ਚ ਆਉਂਦੀ ਹੈ ਤਾਂ ਵਿਅਕਤੀ ਇਹ ਸੋਚਦਾ ਹੈ ਕਿ ਪੈਸਾ ਕਿੱਥੋਂ ਆਵੇਗਾ। ਬਿਮਾਰੀ ਦਾ ਇਲਾਜ ਕਰਾਉਣ ਲਈ ਲੋਕ ਘਰਾਂ ਤੇ ਕਰਜ਼ਾ ਲਿੱਤਾ ਜਾਂਦਾ ਹੈ, ਗਹਿਣਿਆਂ ਤੇ ਕਰਜ਼ਾ ਲਿੱਤਾ ਜਾਂਦਾ ਹੈ ਤਾਂ ਜੋ ਕਿ ਬਿਮਾਰੀ ਦਾ ਇਲਾਜ ਹੋ ਸਕੇ। ਲੇਕਿਨ ਹੁਣ ਪੰਜਾਬ ਸਰਕਾਰ ਵੱਲੋਂ ਇੱਕ ਪਹਿਲ ਕਦਮੀ ਕੀਤੀ ਗਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਹੈ ਜਿਸ ਵਿੱਚ ਕਿ ਹਰ ਆਮ ਆਦਮੀ ਆਪਣਾ ਇਲਾਜ ਜਿਹੜਾ ਹੈ ਉਹ ਬੜਾ ਹੀ ਆਸਾਨੀ ਨਾਲ ਕਰਵਾ ਸਕਦਾ ਹੈ। ਪੰਜਾਬ ਸਰਕਾਰ ਵੱਲੋਂ ਹਰ ਇੱਕ ਵਿਅਕਤੀ ਦਾ ਦਸ ਲੱਖ ਤੱਕ ਦਾ ਇਲਾਜ ਕਰਵਾਉਣ ਦੀ ਜਿਹੜੀ ਹੈ ਸਕੀਮ ਹੈ ਉਹ ਸ਼ੁਰੂ ਕੀਤੀ ਗਈ ਹੈ, ਜਿਸ ਦਾ ਲਾਭ ਗੁਰਦਾਸਪੁਰ ਦੇ ਇੱਕ ਵਿਅਕਤੀ ਨੂੰ ਮਿਲਿਆ ਹੈ। ਅੱਜ ਅਸੀਂ ਉਸ ਪਰਿਵਾਰ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਉਹਨਾਂ ਨੂੰ ਇਸ ਦਾ ਅ, ਲਾਭ ਮਿਲਿਆ ਹੈ। ਅ, ਕੀ ਨਾਮ ਹੈ ਜੀ ਤੁਹਾਡਾ?
ਸੁਲੱਖਣ ਸਿੰਘ।
ਅ, ਸੁਲੱਖਣ ਸਿੰਘ ਜੀ, ਅ, ਕੀ ਬਿਮਾਰੀ ਸੀ ਤੁਹਾਨੂੰ ਤੇ ਉਹਦਾ ਕਿਸ ਤਰ੍ਹਾਂ ਇਲਾਜ ਹੋਇਆ ਤੇ ਕਿਹੜੀ ਜਗ੍ਹਾ ਤੋਂ ਹੋਇਆ?
ਮਤਲਬ ਹਾਰਟ ਦੀ ਪ੍ਰੋਬਲਮ ਆਈ, ਜਦੋਂ ਟੈਸਟ ਕਰਾਇਆ ਸੀ ਤੇ ਸਾਨੂੰ ਗੁਰਦਾਸਪੁਰ ਵਾਲਿਆਂ ਤੇ ਜਵਾਬ ਦੇ ਦਿੱਤਾ ਵੀ ਅੰਮ੍ਰਿਤਸਰ ਜਾਓ।
ਜੀ। ਜੀ। ਜੀ।
ਅੰਮ੍ਰਿਤਸਰ ਜਾ ਕੇ ਤੇ ਇੱਦਾਂ ਪੁੱਛਦਾ ਪੁਛਾਉਂਦਿਆਂ ਫਿਰ ਵੀ ਫਲਾਣੇ ਡਾਕਟਰ ਕੋਲ ਜਾਓ, ਢੀਂਗੜੇ ਕੋਲ।
ਜੀ।
ਅਤੇ ਸਾਨੂੰ ਫਿਰ ਰੰਧਾਵਾ ਹੋਸਪਿਟਲ 'ਚ ਸਾਨੂੰ ਮਤਲਬ ਚਲੋ ਉਹਨਾਂ ਵੇਖ ਵਾ ਕੇ ਰਿਪੋਰਟਾਂ ਰਪਾਟਾਂ ਚੈੱਕ ਟੈਸਟ ਕਰਕੇ ਅਤੇ ਦਾਖਲ ਕਰ ਲਿਆ।
ਜੀ। ਅ, ਇਹ ਕਾਰਡ ਦਾ ਕਿਸ ਤਰ੍ਹਾਂ ਪਤਾ ਲੱਗਾ, ਜੋ ਸਕੀਮ ਚੱਲ ਰਹੀ ਹੈ ਮੁੱਖ ਮੰਤਰੀ ਕਾਰਡ ਦੀ, ਉਹ ਕਾਰਡ ਦਾ ਕਿਸ ਤਰ੍ਹਾਂ ਪਤਾ ਲੱਗਾ?
ਕਾਰਡ ਦਾ ਇਸ ਤਰ੍ਹਾਂ ਲੱਗਾ ਜੇ ਪਤਾ ਕਿ ਅਸੀਂ ਜੱਕੋ ਤੱਕ ਮੈਂ ਇੱਥੇ, ਇਹ ਉੱਧਰ ਲੰਮੇ ਪੈ ਗਏ, ਮੈਂ ਇੱਥੇ ਜਾਗੋ ਮੀਟਿੰਗ ਅਤੇ ਸਵੇਰੇ ਲੈ ਕੇ ਮੈਨੂੰ ਤਾਂ ਸ਼ਹਿਰ ਨੂੰ ਤੁਰ ਪਏ।
ਜੀ। ਜੀ।
ਹਸਪਤਾਲ ਚਲ ਗਏ, ਉੱਥੇ ਜਾ ਕੇ ਅਤੇ ਆਪਣਾ ਦ ਆਧਾਰ ਕਾਰਡ ਦਿਖਾਇਆ, ਵੋਟਰ ਸੂਚੀ ਜੀ ਦੱਸੀ ਉਹਨਾਂ ਨੂੰ।
ਜੀ।
ਅਤੇ ਉਹ ਕਹਿੰਦੇ ਵੀ ਕਾਰਡ ਬਣਾ ਦਿੰਦੇ ਹਾਂ। ਚਲੋ ਉਹਨਾਂ ਬਣਾ ਤਾ।
ਜੀ।
ਕਹਿੰਦੇ ਵੀ ਸਵੇਰੇ ਦਸ ਗਿਆਰਾਂ ਵਜੇ ਪਤਾ ਕਰ ਲਿਓ।
ਜੀ।
ਅਤੇ ਅਸੀਂ ਦੂਜੇ ਦਿਨ ਸ਼ਹਿਰ ਗਏ ਅਤੇ ਬੱਸ ਅੱਡੇ ਲਾਗੇ ਜਾ ਕੇ ਅਤੇ ਅਸੀਂ ਉਹਨਾਂ ਨੂੰ, ਇਹ ਦਸ ਵਾਲਾ ਸੀ, ਅਸੀਂ ਆਖਿਆ ਸਾਨੂੰ ਦਸ ਵਾਲਾ ਚੱਲਦਾ ਨਹੀਂ ਗਾ, ਪੰਜ ਵਾਲਾ ਤਿਆਰ ਕਰ ਦਿਉ।
ਜੀ।
ਉਹ ਚਲਾਉਣ ਮਸ਼ੀਨ ਜੀ ਤੋਂ ਪੰਜ ਵਾਲਾ ਤਾਂ ਸ਼ੋਅ ਨਾ ਹੋਵੇ, ਇਹੋ ਭਾਵੇਂ ਦਸ ਵਾਲਾ ਵੀ ਹੋਵੇ।
ਜੀ।
ਉਹ ਵੀ ਦੁਕਾਨ ਵਾਲਾ ਕਹਿੰਦਾ ਵੀ ਨਹੀਂ, ਇਹ ਪੰਜ ਵਾਲੇ ਜਿਹੜੇ ਬੰਦ ਹੋ ਗਏ ਆ, ਦਸ ਵਾਲੇ ਚਾਲੂ ਕਰਤੇ ਉਹਨਾਂ ਨੇ।
ਜੀ।
ਚਲੋ ਕਹਿੰਦਾ ਵੀ ਕਢਾਉਣਾ ਜੇ, ਅਸੀਂ ਆਖਿਆ ਵੀ ਕੱਢ ਦੇ ਫਿਰ।
ਜੀ।
ਉੱਥੋਂ ਹੀ ਕਢਾ ਕੇ ਅਤੇ ਮੁੜ ਕੇ ਘਰ ਆ ਗਏ ਹਾਂ। ਚਲੋ ਸ਼ਾਮ ਨੂੰ ਰੋਟੀ ਪਾਣੀ ਖਾਧਾ ਅਤੇ ਸਲਾਹ ਮਸ਼ਵਰਾ ਵੀ ਹੁਣ ਸਵੇਰੇ ਜਾਣਾ ਤਾਂ ਹੈ ਸੀ।
ਜੀ।
ਕਿਰਾਇਆ ਭਾੜਾ ਕੀਤਾ ਅਤੇ ਉੱਥੇ ਫਿਰ ਅਸੀਂ
ਸੋਚਿਆ ਸੀ ਅਗਰ ਇਹ ਦਸ ਵਾਲਾ ਵੀ ਨਾ ਹੁੰਦਾ ਤਾਂ ਇਲਾਜ ਕਿਸ ਤਰੀਕੇ ਹੁੰਦਾ ਤੁਹਾਡਾ?
ਫਿਰ ਤਾਂ ਮੁਸ਼ਕਿਲ ਵੀ ਸੀ ਨਾ,
ਹੂੰ।
ਫਿਰ ਤਾਂ ਕੋਈ ਇੱਦਾਂ ਹੀ ਨਾ ਕਿਸੇ ਦਾ ਮਿੰਨਤ ਤਰਲਾ, ਕੀ ਪਤਾ ਮੁੜ ਕੇ ਦੋ ਦਿਨ ਲੰਘਣੇ ਸੀ ਕਿ ਚਾਰ ਦਿਨ ਲੰਘਣੇ ਸੀ, ਕੀ ਬਣਨਾ ਸੀ।
ਹੂੰ। ਹੂੰ।
ਹੁਣ ਤਾਂ ਕਿਸੇ ਕੋਲ ਪੈਸਾ ਲੈਣ ਜਾਓ ਤਾਂ ਫਿਰ ਉਹਨੇ ਤਾਂ ਹੁਣ ਛੇਤੀ ਨਾਲ ਤਾਂ ਫੜਾਉਣੇ ਨਹੀਂ।
ਉੱਥੇ ਸਰਕਾਰੀ ਹਸਪਤਾਲ ਹੀ ਜਾਂ ਪ੍ਰਾਈਵੇਟ ਹਸਪਤਾਲ ਸੀ ਜਿੱਥੇ ਇਲਾਜ ਹੋਇਆ ਤੁਹਾਡਾ?
ਪ੍ਰਾਈਵੇਟ, ਰੰਧਾਵਾ।
ਜੀ।
ਰੰਧਾਵਾ ਹੋਸਪਿਟਲ।
ਜੀ, ਤੇ ਵਧੀਆ ਹੀ ਉੱਥੇ ਸਾਰਾ ਅਰੇਂਜਮੈਂਟ ਸਾਹਮਣੇ?
ਮੈਂ ਕਿਹਾ ਜੀ ਕੋਈ ਗੱਲ ਉਹ ਨਹੀਂ, ਮਤਲਬ ਘਰ ਘਰ ਨਹੀਂ ਹੁੰਦੀ ਜਿੰਨੀ ਕੁ ਉਹ ਸੇਵਾ ਕਰਦੇ ਸੀਗੇ।
ਹੂੰ ਹੂੰ ਹੂੰ।
ਬੈੱਡ 'ਤੇ ਉਹਨਾਂ ਕੱਪੜੇ ਬਦਲਣੇ ਆ, ਪਾਣੀ ਧਾਣੀ, ਬਾਥਰੂਮ, ਲੈਟਰਿੰਗ ਉਹਨਾਂ ਹੀ ਕਰਾਉਣਾ ਵਾ।
ਹੂੰ। ਹੂੰ।
ਘਰਦਿਆਂ ਨੂੰ ਨਹੀਂ ਕੋਈ ਪਤਾ ਵੀ ਕੀ ਹੋਣ ਡਿਆ ਮਰੀਜ਼ ਨਾਲ ਘਰ।
ਅ, ਬਾਪੂ ਜੀ, ਤੁਹਾਡੀ ਉਮਰ ਕਿੰਨੀ ਕੁ ਹੈ?
ਪੈਂਹਠ ਦੇ ਏੜ ਗੇੜ ਵਾ।
ਕਦੀ ਪੈਂਹਠ ਸਾਲਾਂ 'ਚ ਪਹਿਲਾਂ ਕਦੀ ਇੱਦਾਂ ਦੀ ਸਰਕਾਰ ਵੇਖੀ ਕਿ ਇ- ਇੰਨਾ ਵੱਡਾ ਇਲਾਜ ਸੀ ਤੁਹਾਡਾ ਬਿਲਕੁਲ ਫ੍ਰੀ ਖਾਤੇ ਜਿਹੜਾ ਉਹ ਹੋ ਗਿਆ ਹੋਵੇ?
ਨਹੀਂ, ਪਹਿਲਾਂ ਕੋਈ ਸਰਕਾਰ ਨਹੀਂ ਵੇਖੀ। ਮਤਲਬ ਸਰਕਾਰਾਂ ਆਉਂਦੀਆਂ ਵਾ, ਵੇਖਣ ਵੀ ਡਏ ਆ, ਵਾਅਦਾ ਕਰ ਜਾਂਦੇ ਆ, ਇੱਥੇ ਅਸੀਂ ਆਹ ਕਰ ਦਾਂਗੇ, ਉੱਥੇ ਆਹ ਕਰ ਦਾਂਗੇ, ਮਤਲਬ ਕਰਦਾ ਕੁਰਦਾ ਕੋਈ ਨਹੀਂ ਗਾ।
ਹੂੰ। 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 ਤੇ ਇਸ ਸਰਕਾਰ 'ਚ ਹੋ ਗਿਆ?
ਹਾਂਜੀ, ਇਹ ਸਰਕਾਰ ਦਾ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਵੀ ਜਿਹਨਾਂ ਮੈਨੂੰ
ਹੂੰ ਹੂੰ।
ਜਾਂਦੇ ਜਾਂਦੇ ਬਚਾ ਲਿਆ।
ਜੀ, ਤਾਂ ਬਿਲਕੁਲ ਅ, ਪਰਿਵਾਰਕ ਮੈਂਬਰ ਵੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਅ, ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਂ ਜੀ ਹਰਪਾਲ ਸਿੰਘ ਹੈ ਜੀ।
ਜੀ, ਅ, ਕਿਵੇਂ ਪਤਾ ਲੱਗਾ ਇਸ ਕਾਰਡ ਦੀ ਸਕੀਮ ਦਾ, ਕੀ ਕਾਰਡ ਬਣਦੇ ਪਏ ਆ ਤੇ ਸ਼ੁਰੂ ਵੀ ਹੋ ਗਏ ਆ ਤੇ ਇਲਾਜ ਹੋ ਸਕਦਾ ਹੈ?
ਸਰ, ਇਹ ਕਾਰਡ ਬਾਰੇ ਜੀ ਲੋਕਾਂ ਦੇ ਵਿੱਚ ਚਰਚਾ, ਟੀ ਵੀ 'ਤੇ ਦੇਖਿਆ ਵੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਜੇ ਦਸ ਲੱਖ ਵਾਲਾ ਕਾਰਡ ਦਾ ਜਿਹੜਾ ਕਿ ਮੁਹਿੰਮ ਚਲਾਈ ਆ ਅਤੇ ਉਹਦਾ ਫਾਇਦਾ ਲਿਆ ਜਾਏ।
ਹੂੰ। ਜੀ।
ਇਸ ਕਰਕੇ ਅਸੀਂ ਇੱਧਰ ਉੱਧਰ ਫਿਰ ਕੇ ਅਤੇ ਕੁੜੀ ਨੇ ਕਾਰਡ ਬਣਵਾਇਆ ਅਤੇ ਜਿਹਦਾ ਸਾਨੂੰ ਬਹੁਤ ਜ਼ਿਆਦਾ ਲਾਭ ਮਿਲਿਆ ਜੀ।
ਹੂੰ। ਜੀ, ਤਾਂ ਅ, ਇਹ ਕਾਰਡ ਬਣਵਾਉਣ ਦੇ ਲਈ ਕਿਸੇ ਤਰੀਕੇ ਦਾ ਕੋਈ ਪੈਸਾ, ਜਦੋਂ ਰਜਿਸਟ੍ਰੇਸ਼ਨ ਕਰਵਾਉਣ ਗਏ ਸੀ, ਕਿਸੇ ਨੇ ਕੋਈ ਪੈਸਾ ਪੂਸਾ ਲਿੱਤਾ ਜਾਂ ਬਿਲਕੁਲ ਫ੍ਰੀ ਬਣਿਆ?
ਨਹੀਂ ਸਰ, ਇਹਦਾ ਪੈਸਾ ਵੀ ਨਹੀਂ ਲੱਗਾ, ਸਿਰਫ ਕੈਫੇ ਤੋਂ ਦਸ ਵੀਹ ਰੁਪਏ ਉਹਨਾਂ ਨੇ ਕੱਢਣ ਦੇ ਜ਼ਰੂਰ ਲਏ।
ਹੂੰ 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 ਜੀ।
ਹਾਂਜੀ, ਅੱਧ ਅਤੇ ਮੈਂ ਤਾਂ ਇਹੀ ਸ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਕਾਰਡ ਆਹ ਦੇਖ ਲਓ ਜੀ, ਇਹਦੇ ਨਾਲ ਦਾ ਕਾਰਡ ਜ਼ਰੂਰ ਬਣਾਓ ਅਤੇ ਇਹ ਕੀ ਇਹਦਾ ਪੂਰਾ ਪੂਰਾ ਤੁਹਾਨੂੰ ਲਾਭ ਮਿਲੇਗਾ ਜੀ। ਅਤੇ ਬਾਕੀ ਬਹੁਤ ਬਹੁਤ ਧੰਨਵਾਦ ਹੈ ਜੀ ਸਰਕਾਰ ਦਾ।
ਜਿਹੜਾ ਇਹ ਫ੍ਰੀ ਇਲਾਜ ਹੋਇਆ, ਕਿਉਂਕਿ ਜਿਸ ਤਰ੍ਹਾਂ ਅ, ਬਾਪੂ ਜੀ ਨੇ ਦੱਸਿਆ ਹਾਰਟ ਦੀ ਪ੍ਰੋਬਲਮ ਸੀ ਉਹਨਾਂ ਨੂੰ, ਅ, ਲੱਖਾਂ ਰੁਪਏ ਲੱਗ ਜਾਂਦੇ ਉੱਦਾਂ ਪ੍ਰਾਈਵੇਟ ਹਸਪਤਾਲ 'ਚ। ਜਿਹੜਾ ਫ੍ਰੀ ਇਲਾਜ ਹੋਇਆ, ਕਿੰਨੀ ਕੁ ਸਹੂਲਤ ਮਿਲੀ ਹੈ? ਮਾਲੀ ਸਹੂਲਤ ਦੀ ਵੀ ਗੱਲ ਕਰੀਏ, ਕਿਉਂਕਿ ਘਰ ਦੇ ਹਾਲਾਤ ਵੀ ਉਹੋ ਜਿਹੇ ਲੱਗ ਰਹੇ ਆ ਕਿ ਅਗਰ ਪੈਸਿਆਂ ਨਾਲ ਕਰਾਉਣਾ ਹੁੰਦਾ ਤਾਂ ਕਿੰਨੀ ਕੁ ਮੁਸ਼ਕਲ ਆਉਣੀ ਸੀ।
ਸਰ ਦੇਖੋ ਜੀ, ਵੱਡੀ ਪ੍ਰੋਬਲਮ ਤਾਂ ਪੈਸੇ ਦੀ ਆ।
ਹੂੰ
ਚਿੰਤਾ ਦੇ ਵਿੱਚ ਹੀ ਕਿ ਇੰਨਾ ਤਗੜਾ ਇਲਾਜ ਜਿਹੜਾ ਸਾਨੂੰ ਡਾਕਟਰਾਂ ਨੇ ਦੱਸ ਦਿੱਤਾ ਢਾਈ ਤੋਂ ਤਿੰਨ ਲੱਖ ਦਾ, ਵੀ ਕਿੱਦਾਂ ਅਸੀਂ ਕਰਵਾ ਸਕਦੇ ਹਾਂ ਜੀ।
ਹੂੰ
ਅਤੇ ਪਰ ਅਸੀਂ ਚਲੋ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਜਿਹੜਾ ਸਾਡਾ ਕਾਰਡ ਤੋਂ ਇਲਾਜ ਹੋ ਗਿਆ। ਅਤੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਇਹਦਾ ਪੂਰਾ ਪੂਰਾ ਲਾਭ ਉਠਾਓ।
ਜੀ ਜੀ।
ਹਾਂਜੀ।
ਤਾਂ ਹੋਰ ਵੀ ਪਰਿਵਾਰਕ ਮੈਂਬਰ ਸਾਡੇ ਨਾਲ ਹੈ, ਅ, ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੋਤੀ।
ਜੀ, ਅ, ਕੀ ਲੱਗਦੇ ਤੁਸੀਂ?
ਮੈਂ ਇਹਨਾਂ ਦੀ ਨੂੰਹ ਆ, ਡੈਡੀ ਜੀ ਉਹਨਾਂ ਦੀ।
ਜੀ ਜੀ।
ਹਾਂਜੀ।
ਅ, ਇਲਾਜ ਹੋਇਆ ਹੈ ਸਰਕਾਰੀ ਕਾਰਡ ਤੇ, ਸਿਹਤ ਯੋਜਨਾ ਜੋ ਕਾਰਡ ਬਣਿਆ, ਕੀ ਲੱਗਦਾ ਕਿ ਕਿੰਨਾ ਕੁ ਫਾਇਦਾ ਖਰਚੇ ਦਾ ਵੀ ਹੋਇਆ ਤੇ ਜੇ ਆਪਣੇ ਖਰਚੇ ਤੋਂ ਕਰਾਉਣਾ ਹੁੰਦਾ ਤੇ ਕਿੰਨੀਆਂ ਕੁ ਮੁਸ਼ਕਲਾਂ ਆਉਣੀਆਂ ਸੀ?
ਸਰ, ਆਪਣੇ ਖਰਚੇ ਤੋਂ ਤਾਂ ਸਾਨੂੰ ਕੋਈ ਉਮੀਦ ਨਹੀਂ ਸੀ ਕਿ ਚਲੋ ਜੇ ਕਿ ਮੰਨਿਆ ਅਸੀਂ ਪੈਸੇ ਵੀ ਇਕੱਠੇ ਕਰਦੇ ਅਤੇ ਜਿੱਥੋਂ ਤੱਕ ਅਸੀਂ ਪੈ ਪੈਸੇ ਇਕੱਠੇ ਕਰਨੇ ਸੀ, ਉਦੋਂ ਤੱਕ ਹੀ ਜਾਨ ਵੀ ਜਾ ਸਕਦੀ ਸੀ।
ਹੂੰ ਹੂੰ ਹੂੰ
ਕਿ ਉਹਨਾਂ ਨੇ ਸਾਨੂੰ ਇਹੀ ਕਿਹਾ ਸੀ ਕਿ ਦਸ ਪਰਸੈਂਟ ਚਾਂਸ ਆ ਇਹਨਾਂ ਦੇ ਬਚਣ ਦੇ, ਅਤੇ ਬੜੇ ਹਾਲਾਤ ਕਿ ਬਹੁਤ ਮਾੜੇ ਹੋ ਗਏ ਸੀ।
ਹੂੰ
ਫਿਰ ਸਾਨੂੰ ਕਾਰਡ ਬਾਰੇ ਜਾਣਕਾਰੀ ਮਿਲੀ ਅਤੇ ਫਿਰ ਅਸੀਂ ਕਾਰਡ ਬਣਵਾਇਆ ਅਤੇ ਕਾਰਡ ਕਾਰਡ ਇੱਕੋ ਦਿਨ 'ਚ ਬਣ ਗਿਆ ਸਾਡਾ।
ਹੂੰ ਕਿੰਨੇ ਦਿਨਾਂ 'ਚ ਬਣ ਗਿਆ? ਕਿੰਨੇ ਦਿਨਾਂ 'ਚ? ਹੂੰ
ਵੀਰਵਾਰ ਅਪਲਾਈ ਕੀਤਾ, ਸ਼ੁੱਕਰਵਾਰ ਸਾਨੂੰ ਕਾਰਡ ਮਿਲ ਗਿਆ।
ਹੂੰ
ਸ਼ੁੱਕਰਵਾਰ ਨਹੀਂ ਤਾਂ ਵੈਸੇ ਸ਼ਾਮਾਂ ਨੂੰ ਲੈ ਕੇ ਜਾਣਾ ਸੀ ਡੈਡੀ ਜੀ ਹੁਣਾਂ ਨੂੰ, ਫਿਰ ਅਸੀਂ ਇਹ ਸੋਚਿਆ ਕਿ ਅਸੀਂ ਦਿਨੇ ਹੀ ਲੈ ਕੇ ਜਾਵਾਂਗੇ।
ਹੂੰ ਹੂੰ
ਫਿਰ ਸ਼ਨੀਵਾਰ ਅਸੀਂ ਗਏ ਹਾਂ, ਸ਼ਨੀਵਾਰ ਸ਼ਾਮ ਨੂੰ ਆਪਰੇਟ ਹੋਇਆ ਡੈਡੀ ਹੁਣਾਂ ਦਾ ਅਤੇ ਕੋਈ ਪੈਸਾ ਨਹੀਂ ਲੱਗਾ, ਫ੍ਰੀ ਇਲਾਜ ਹੋਇਆ ਸਾਡਾ, ਵਧੀਆ ਕੇਅਰ ਹੋਈ ਉਹਨਾਂ ਇੱਥੇ।
ਹੂੰ ਪੰਜਾਬ ਸਰਕਾਰ ਦਾ ਵਧੀਆ ਉਪਰਾਲਾ ਹੈ।
ਹਾਂਜੀ ਹਾਂਜੀ ਜੀ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਰਕਾਰ ਦਾ। ਆਉਣ ਵਾਲੇ ਸਮੇਂ 'ਚ ਵੀ ਇਹੀ ਸਰਕਾਰ ਬਣੇ ਅਤੇ ਚੜ੍ਹਦੀ ਕਲਾ ਵਿੱਚ ਰਹੇ ਸਰਕਾਰ।
ਹੂੰ
ਮੈਂ ਤਾਂ ਇਹੀ ਕਹਿੰਦੀ ਹਾਂ, ਜਨਤਾ ਨੂੰ ਵੀ ਇਹੀ ਕਹਿੰਦੀ ਹਾਂ ਕਿ ਤੁਸੀਂ ਵੀ ਕਾਰਡ ਬਣਵਾਓ ਅਤੇ ਕਾਰਡ ਦਾ ਫਾਇਦਾ ਲਓ।
ਜੀ
ਬਾਕੀ ਇਹ ਕਿ ਪੈਸਾ ਕੋਈ ਨਹੀਂ ਲੱਗਦਾ ਕਾਰਡ ਦਾ, ਫ੍ਰੀ ਕਾਰਡ ਬਣਦਾ।
ਜੀ।
ਹਾਂਜੀ।
ਤਾਂ ਬਿਲਕੁਲ ਇਹ ਸੀ ਗੁਰਦਾਸਪੁਰ ਦਾ ਪਰਿਵਾਰ ਸੁਲੱਖਣ ਸਿੰਘ, ਜਿਨ੍ਹਾਂ ਨੂੰ ਦਿਲ ਦੀ ਬਿਮਾਰੀ ਸੀ ਤਾਂ ਅੰਮ੍ਰਿਤਸਰ ਦੇ ਨਾਮੀ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਹਨਾਂ ਦਾ ਇਲਾਜ ਹੋਇਆ ਹੈ। ਅ, ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਜੋ ਦਸ ਲੱਖ ਪਰਿਵਾਰ ਨੂੰ ਇਲਾਜ ਦੇ ਲਈ ਦਿੱਤੇ ਜਾਣ ਵਾਲੇ ਕਾਰਡ ਜਿਹੜੇ ਬਣਾਏ ਜਾ ਰਹੇ, ਉਸ ਦੇ ਤਹਿਤ ਇਹਨਾਂ ਵੱਲੋਂ ਆਪਣਾ ਇਲਾਜ ਕਰਵਾਇਆ ਗਿਆ ਤੇ ਹੁਣ ਬਿਲਕੁਲ ਤੰਦਰੁਸਤ ਹੈ। ਪਰਿਵਾਰ ਦਾ ਕਹਿਣਾ ਹੈ ਕਿ ਘਰ ਦੇ ਹਾਲਾਤ ਜ਼ਿਆਦਾ ਠੀਕ ਨਹੀਂ ਹੈ, ਅਗਰ ਸਾਰੇ ਪੈਸੇ ਕੋਲੋਂ ਲਗਾਣੇ ਹੁੰਦੇ ਤਾਂ ਬਹੁਤ ਮੁਸ਼ਕਲ ਹੋਣੀ ਸੀ, ਸ਼ਾਇਦ ਅੱਜ ਸੁਲੱਖਣ ਸਿੰਘ ਸਾਡੇ ਵਿੱਚ ਨਾ ਵੀ ਹੁੰਦੇ ਕਿ ਪੈਸੇ ਦੀ ਕਮੀ ਕਰਕੇ। ਲੇਕਿਨ ਸਰਕਾਰ ਦੀ ਜੋ ਇਹ ਸਕੀਮ ਆਈ ਹੈ, ਇਸ ਸਕੀਮ ਤਹਿਤ ਜੋ ਇਹਨਾਂ ਨੇ ਕਾਰਡ ਬਣਾ ਕੇ ਆਪਣਾ ਇਲਾਜ ਕਰਵਾਇਆ, ਉਸ ਦੇ ਲਈ ਉਹ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ। ਕੈਮਰਾਮੈਨ ਪ੍ਰਦੀਪ ਦੇ ਨਾਲ ਮੁਕੇਸ਼ ਮਹਿਰਾ, Prime Asia TV, ਗੁਰਦਾਸਪੁਰ।